ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਹਾਂ ਹਰ ਰੋਜ਼ ਦੇ ਵਾਂਗੂ ਆਪਾਂ ਕੋਟਕਪੂਰਾ ਮੰਡੀ ਦੇ ਵਿੱਚ। ਤੇ ਬਾਈ ਜੀ ਰੋਜ਼ ਦੀ ਤਰ੍ਹਾਂ ਹਾਜ਼ਰ ਹੁੰਨੇ ਆ, ਪਤਾ ਹੀ ਆ। ਤੇ ਅੱਜ ਫੇਰ ਆਪਾਂ ਕੋਟਕਪੂਰਾ ਮੰਡੀ ਦੇ ਵਿੱਚ ਨਗ ਜਿਹੜੇ ਗੱਲ ਕਰੀਏ ਤਾਂ ਨਗ ਜੀ ਦੋ ਦੋ ਚਾਰ ਦੋ ਛੇ ਦੋ ਅੱਠ ਦਸ ਗਿਆਰਾਂ ਬਾਰਾਂ ਨਗ ਜਿਹੜੇ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਆਏ ਆ ਜੀ। ਕੱਲ੍ਹ ਨਾਲੋਂ ਜਿਹੜੇ ਤਿੰਨ ਨਗ ਵੱਧ ਗਏ ਜੀ। ਕੱਲ੍ਹ ਨੌ ਦਸ ਨਗ ਆਏ ਸੀ ਤੇ ਅੱਜ ਬਾਰਾਂ ਨਗ ਬਾਈ, ਬਹੁਤ ਫਰਕ ਆ। ਤੇ ਬਾਕੀ ਗਾਹਕ ਗੂਕ ਸੂਤ ਹੀ ਆ, ਵੇਖ ਸਕਦੇ ਆ ਜੀ, ਇੰਨੇ ਕੁ ਟਰਾਲੀਆਂ ਲਿਆਉਣ ਵਾਲੇ ਤੇ ਬਾਕੀ ਜਿਹੜੇ ਤੂੜੀ ਲੈਣ ਵਾਲੇ ਆ। ਬਾਕੀ ਵੇਹਣੇ ਆ ਵੀ ਕੀ ਰੇਟ ਨੂੰ ਜਿਹੜਾ ਜਾਂਦੀ ਆ ਜੀ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਆਜੋ ਵੇਖੀਏ ਕਿੱਥੋਂ ਤੱਕ ਅੱਜ ਰੇਟ ਜਿਹੜਾ ਜਾਊਗਾ ਜੀ।
ਦੀ ਟਾਲੀ ਵੀਰੇ ਆਪਣੀ ਆ ਅੰਦਰ ਦੀ ਵੀਰੇ, ਅੰਦਰ ਦੀ ਤੂੜੀ ਬਾਈ, ਅੰਦਰ ਦੀ।
ਤੁਹਾਡੇ ਦੋ ਆਈਆਂ।
ਲਓ ਜੀ, ਇੱਕ ਟਰਾਲੀ ਹੋਰ ਆ ਗਈ।
ਬੋਲੋ ਜੀ ਬੋਲੋ। ਤਿੰਨ ਸੌ ਰੁਪਇਆ, ਤਿੰਨ ਸੌ। ਬਾਈ ਪਿੱਛੇ ਲੈ ਜਾ, ਪਿੱਛੇ
ਫੇਰ ਲਾ ਲਈ।
ਪਿੱਛੇ ਲੈ ਜਾ, ਸੂਟ ਦਾ ਸੂਟ ਹੀ ਆ। ਤਿੰਨ ਸੌ ਰੁਪਇਆ, ਪੰਜ ਰੁਪਏ, ਦਸ ਰੁਪਏ, ਪੰਦਰਾਂ, ਵੀਹ, ਪੱਚੀ, ਤੀਹ, ਸਾਢੇ ਤਿੰਨ ਸੌ ਯਾਰ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ, ਚਾਰ ਸੌ। ਬੋਲਾਂ ਬਾਈ ਜੀ ਨੇ ਚਾਰ ਸੌ ਰੁਪਏ ਬਾਈ ਜੀ।
ਲਓ ਬਾਈ ਜੀ, ਆ ਜਿਹੜੀ ਕੁਆਲਿਟੀ ਸੀਗੀ ਤੂੜੀ ਦੀ ਚੈੱਕ ਕਰੋ, ਸਿਰਾ ਕੁਆਲਿਟੀ ਸੀ। ਚਾਰ ਸੌ ਰੁਪਈਆ ਜਿਹੜਾ ਟੌਪ ਦਾ ਰੇਟ ਲੱਗਾ ਪਹਿਲੀ ਟਰਾਲੀ ਦਾ ਬਾਈ, ਹਨਾ। ਤੇਰਾਂ ਨਗ ਜਿਹੜੇ ਹੋ ਗਏ। ਤੇ ਟਰੈਕਟਰ ਵੇਖੋ ਤੁਸੀਂ, ਐਂ ਲੱਗਦਾ ਵੀ ਟਰੈਕਟਰਾਂ ਦੀ ਮੰਡੀ ਲੱਗੀ ਪਈ ਹੁੰਦੀ ਆ, ਹੈਂ। ਤੇ ਲੱਗੀ ਇੱਥੇ ਤੂੜੀ ਦੀ ਬੋਲੀ ਆ। ਤੇ ਲਓ ਜੀ, ਆ ਜਾਓ ਦੂਸਰੀ ਟਰਾਲੀ ਤੇ ਬਾਈ, ਗਾਹ ਗੂਹ ਹੋ ਗਏ ਬਾਈ ਹੁਣ।
ਕੀ ਹੈ ਬਾਈ ਅੰਦਰ ਦੀ ਬਾਹਰ ਦੀ? ਬਾਈ ਗਿੱਲੀ ਗੁੱਲੀ ਗਿੱਲੀ ਨਾ ਨਿਕਲੇ ਵਿੱਚੋਂ, ਇਹਦੇ ਨਾਲ ਦੀ ਵੇਖ ਕੇ ਬੋਲੀ ਜੋ। ਤੂੜੀ ਬਾਹਰ ਦੀ ਆ। ਦੋ ਸੌ ਰੁਪਇਆ, ਦੋ ਸੌ, ਦੋ ਸੌ, ਦੋ ਸੌ, ਦੋ ਸੌ, ਦੋ ਸੌ ਰੁਪਇਆ, ਪੰਜ ਰੁਪਇਆ ਜੀ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਦੋ ਸੌ ਸੱਠ ਰੁਪਏ ਬੋਲਾਂ ਜੀ ਨੇ। ਹਾਂਜੀ ਦੋ ਸੌ ਸੱਠ ਰੁਪਏ ਬਾਈ ਜੀ।
ਲਓ ਜੀ, ਦੋ ਸੌ ਤੇ ਸੱਠ ਰੁਪਏ ਜਿਹੜਾ ਰੇਟ ਲੱਗ ਗਿਆ ਜੀ। ਤੂੜੀ ਥੋੜੀ ਜੀ ਉਹ ਜੀ ਸੀਗੀ ਬਾਈ, ਕੁਆਲਿਟੀ ਡਾਊਨ ਸੀਗੀ, ਮਾੜੀ ਜਿਹੀ ਮੈਲੀ ਸੀਗੀ। ਦੋ ਸੌ ਤੇ ਸੱਠ ਰੁਪਏ ਜਿਹੜਾ ਰੇਟ ਲੱਗਿਆ ਜੀ। ਲਓ ਜੀ, ਅਗਲੇ ਨਗ ਤੇ ਚੱਲਦੇ ਆ ਜੀ, ਫਿਰ ਵੇਹਣੇ ਵੀ ਕਿੱਥੋਂ ਕੁ ਤੱਕ ਜਿਹੜਾ ਅਗਲੇ ਨਗ ਦਾ ਰੇਟ ਜਾਊ। ਸਿਰਾ ਰੇਟ ਵੇਖਾਂਗੇ ਅੱਜ ਕਿੱਥੋਂ ਕੁ ਤੱਕ ਜਿਹੜਾ ਚਾਰ ਪੰਜ ਸੌ ਤੱਕ ਜਿਹੜਾ ਜਾ ਸਕਦਾ ਬਾਈ। ਤੂੜੀ ਦੀ ਜਿਹੜੀ ਕੁਆਲਿਟੀ ਹੁਣ ਵਿਖਾਉਣ ਨੂੰ ਜਗ੍ਹਾ ਨਹੀਂ, ਚਲੋ ਪਹਿਲਾਂ ਬੋਲੀ ਵੇਖੋ ਜੀ।
ਹੈਲੋ, ਹਾਂ, ਦਸ ਗਿਆਰਾਂ ਕੁਇੰਟਲ ਬਾਅਦ ਚ ਲੈਂਗੇ, ਪਹਿਲਾਂ। ਹਾਂ, ਅੱਛਾ, ਤੇ ਬਾਰਾਂ ਕੁ ਵਜੇ ਲਿਆ ਜਾਓ, ਬਾਰਾਂ ਕੁ ਵਜੇ।
ਹਲਾ ਚ
ਉਹ ਬੋਲੀ ਕਰਦਾ ਹੁਣ, ਬਾਅਦ ਚ ਗੱਲ ਕਰਦਾ ਜ਼ਿਆਦਾ। ਕਾਲੇ ਦਾ ਮਾਮਾ ਮਰ ਗਿਆ, ਉਹ ਕਹਿੰਦਾ ਪੱਠੇ ਆਉਣਗੇ ਦਵਾਈ। ਕਿਹਦੀ ਆ ਬਈ?
ਆਪਣੀ ਬਈ।
ਆ ਕਿੰਨੀ ਕੁ ਨਿਕਲੂ ਵਿੱਚੋਂ
ਉਹ ਮਾੜੇ ਮਾੜੇ ਛੱਡ ਥੱਲੇ ਪਈ ਹੈ।
ਬਈ? ਜਿਆਦੇ ਨਾ ਨਿਕਲੇ, ਮੁੜ ਕੇ ਰੌਲਾ ਪਊਗਾ।
ਨਹੀਂ ਨਹੀਂ, ਸਾਰੇ ਨਹੀਂ ਆਈ ਆ।
ਆ ਬਾਈ, ਵੇਖ ਕੇ ਬੋਲੀ ਦੇ ਇਹਨੂੰ।
ਇੱਕੀ ਤੂੜੀ ਹੈ ਜਮਾਂ।
ਬੋਲੋ ਹੀ ਬੋਲੋ, ਬੋਲੀ ਨੂੰ ਫੜਾ ਦੇ। ਹਾਂ, ਬੋਲਦਾ ਬਈ ਇਹ ਤਾਂ ਕੋਈ
ਬੋਬੀ ਬੋਲ ਬੋਬੀ।
ਤੁਸੀਂ ਲਵੋ, ਉਹ ਤਾਂ ਚੱਲੂ ਬਾਹਰੇ ਬਾਹਰ।
ਆ ਗਿਆ ਤਾਂ ਢਾਈ ਸੌ ਰਾਤ ਦਾ ਹੁੰਦਾ ਸੀਗਾ। ਹਾਂ ਬਈ, ਬੋਲਦਾ ਕੋਈ ਨਹੀਂ ਬੋਲਦਾ ਬਈ, ਖੜ ਜਾ।
ਲਓ ਬਈ, ਹਲੇ ਕੋਈ ਨਹੀਂ ਬੋਲਿਆ। ਹਾਂਜੀ।
ਅੰਦਰ ਦੀ ਥੋੜੀ ਬੋਲੋ ਜੀ। ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਚਾਰ ਸੌ, ਚਾਰ ਸੌ ਬੋਲਾਂ ਵਿੱਚ ਨੇ, ਪੰਜ, ਦਸ, ਪੰਦਰਾਂ, ਚਾਰ ਸੌ ਪੰਦਰਾਂ ਬੋਲਦਾ ਕੋਈ?
ਪਚਵੰਜਾ,
ਚਾਰ ਸੌ ਪੰਦਰਾਂ।
ਲਓ ਜੀ, ਚਾਰ ਸੌ ਤੇ ਪੰਦਰਾਂ ਰੁਪਏ ਜਿਹੜਾ ਰੇਟ ਲੱਗ ਗਿਆ ਜੀ। ਆਹ ਟਰਾਲੀ ਤੇ ਹਾਲੇ ਕਿਸੇ ਨੇ ਬੋਲੀ ਨਹੀਂ ਦਿੱਤੀ, ਕਿਉਂਕਿ ਤੂੜੀ ਦੇ ਹਿਸਾਬ ਨਾਲ ਹੁੰਦਾ ਬਾਈ, ਤੂੜੀ ਮੈਲੀ ਆ ਬਾਈ ਆਹ ਵਾਲੀ। ਤੇ ਆਹ ਤੂੜੀ ਦਾ ਜਿਹੜਾ ਰੇਟ ਲੱਗ ਗਿਆ ਜੀ। ਤੇ ਆ ਜਾਓ ਬਈ, ਅਗਲੇ ਨਗ ਦਾ ਰੇਟ ਵੇਹਣੇ ਆ ਵੀ ਕਿੱਥੋਂ ਕੁ ਤੱਕ ਜਿਹੜਾ ਜਾਂਦਾ ਬਾਈ। ਤੇ ਨਗ ਵੇਖੋ ਤੁਸੀਂ, ਨਗ ਜਿਹੜੇ ਹਾਲੇ ਛੇ ਸੱਤ ਖੜੇ ਆ ਜੀ। ਅਗਲੀ ਟਰਾਲੀ ਦਾ ਵੇਖੀਏ ਰੇਟ ਕਿੱਥੋਂ ਕੁ ਤੱਕ ਜਾਂਦਾ ਬਾਈ।
ਅੰਦਰ ਦੀ ਤੂੜੀ ਆ ਸਾਰੀ।
ਜਾਏਗਾ ਬਾਜੇ?
ਕਿੱਥੇ ਕਿਰਾਇਆ ਬਣਾ ਲਾ ਉਹਦਾ ਬਾਰਾਂ ਸੌ ਤੱਕ। ਠੀਕ ਆ
ਕਿੱਧਰ ਗਿਆ ਬਾਈ ਬਾਜੇ ਵਾਲਾ? ਬਾਰਾਂ ਸੌ ਕਿਰਾਇਆ ਕਹਿੰਦਾ ਬਾਈ।
ਵੀ ਨਿਵਾੜਦਾ ਐਵੇਂ ਛੇ ਸੱਤ ਸੌ
ਯਾਰ ਤਾਂ ਮੈਂ ਕਿਹਾ ਇਹਨੂੰ ਗਿਆਰਾਂ ਸੌ ਲੈ ਲਈ ਯਾਰ।
ਬਾਰਾਂ ਸੌ। ਇੰਨੀ ਵਾਰ ਬਾੜ ਵਾੜ ਬਹੁਤ ਆ ਯਾਰ।
ਵੇਖ ਲੈ ਬਾਈ ਹੁਣ ਯਾਰ ਸੌ ਦੇ ਦੀ ਕੀ, ਸੌ ਨਾ ਕਰੇ ਯਾਰ ਤੂੜੀ।
ਐਵੇਂ।
ਬੋਲ ਬਾਈ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ ਬੋਲਾਂਗੇ।
ਅੰਦਰਲੀ ਤੂੜੀ ਸਾਰੀ ਨਾਲੇ।
ਪੰਜ, ਦਸ, ਪੰਦਰਾਂ, ਵੀਹ, ਚਾਰ ਸੌ ਵੀਹ ਬੋਲਾਂਗੇ ਨਾ। ਚਾਰ ਸੌ ਵੀਹ ਰੁਪਏ ਬੋਲ।
ਕਰਤੀ ਹੋਊਗੀ ਚਾਰ ਸੌ ਤੇ ਵੀਹ ਰੁਪਏ ਜਿਹੜਾ ਰੇਟ ਲੱਗ ਗਿਆ ਜੀ। ਕਰਤੀ ਚਾਰ ਸੌ ਕਹਿੰਦੇ, ਚਾਰ ਸੌ ਤੋਂ ਵੀਹ ਰੁਪਏ ਜਿਹੜਾ ਰੇਟ ਲੱਗ ਗਿਆ ਜੀ। ਹਾਲਾਂਕਿ ਚਾਰ ਸੌ ਤੋਂ ਟੱਪ ਚੁੱਕੀ ਆ ਜੀ ਹਾਲੇ ਤੱਕ, ਤੇ ਹਾਲੇ ਨਗ ਜਿਹੜੇ ਵਾਹਵਾ ਖੜੇ ਆ ਬਾਈ, ਸੱਤ ਅੱਠ ਜਿਹੜੇ ਨਾ ਖੜੇ ਆ। ਤੇ ਬਾਕੀ ਹੁਣ ਵੇਖਾਂਗੇ ਵੀ ਕਿੱਥੋਂ ਤੱਕ ਜਿਹੜਾ ਜਾਊਗਾ ਰੇਟ।
ਅੰਦਰ ਦੀ ਥੋੜੀ ਬੋਲੋ ਜੀ। ਤਿੰਨ ਸੌ, ਤਿੰਨ ਸੌ ਪੰਜ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਇਕਾਨਵੇਂ, ਗੁਣਵੇਂ ਪਚਾਨਵੇਂ ਹੋ ਗਈ, ਪਚਾਸੀ, ਪਚਾਨਵੇਂ, ਚਾਰ ਸੌ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਚਾਰ ਸੌ ਵੀਹ ਬੋਲਦਾ ਕੋਈ?
ਲਓ ਜੀ, ਚਾਰ ਸੌ ਵੀਹ ਜਿਹੜੀ ਫੇਰ ਹੋ ਗਈ ਜੀ, ਚਾਰ ਸੌ ਤੇ ਵੀਹ ਰੁਪਏ ਕਰਤੀ ਕਹਿੰਦੇ ਫੇਰ। ਤੇ ਲਓ ਜੀ, ਅਗਲੇ ਨਗ ਦਾ ਵੇਣੇ ਹਿਸਾਬ ਕਿਤਾਬ ਵਾਸਤਾ ਹੀ ਆਉਂਦਾ ਬਾਈ। ਕਹਿੰਦਾ ਇਕਾਨਵੇਂ, ਇਕਾਨਵੇਂ ਨਹੀਂ ਪਚਾਨਵੇਂ ਹੋ ਗਈ ਹੁੰਦਾ। ਤੇ ਲਓ ਵੀ ਅਗਲੇ ਨਗ ਦਾ ਜਿਹੜਾ ਵੇਹਣੇ ਆ ਵੀ ਕੀ ਹਿਸਾਬ ਕਿਤਾਬ ਜਿਹੜਾ ਹੋਊਗਾ, ਕਿੱਥੋਂ ਲੈ ਕੇ ਕਿੱਥੋਂ ਤੱਕ ਜਿਹੜਾ ਰੇਟ ਜਾਂਦਾ ਜੀ।
ਅੰਦਰ ਦੀ ਬਾਹਰ ਦੀ ਹੈ? ਅੰਦਰ ਦੀ ਬਾਹਰ ਦੀ ਹੈ? ਗਿੱਲੀ ਗੁੱਲੀ ਤਾਂ ਨਹੀਂ ਵਿੱਚ? ਮਾੜੀ ਮੋਟੀ ਆ ਸਕਦੀ ਵੀ ਬਾਹਰ ਦੀ ਤੂੜੀ ਹੈ। ਬੋਲੋ ਜੀ।
ਢਾਈ ਸੌ ਰੁਪਿਆ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤਿੰਨ ਸੌ ਪੱਚੀ ਬੋਲਾਂਗੇ ਨਾ?
ਤੀਹ ਕਰਦੇ
ਤੀਹ, ਤਿੰਨ ਸੌ ਤੀਹ ਬੋਲਦਾ ਕੋਈ? ਆਇਆ ਬਈ ਤਿੰਨ ਸੌ ਤੀਹ ਰੁਪਏ।
ਆ ਗਏ ਜੀ, ਆ ਗਏ।
ਕਿਹੜੀ ਡਲੀ ਵੀਰੇ?
ਲਓ ਜੀ, ਤਿੰਨ ਸੌ ਤੇ ਤੀਹ ਰੁਪਏ ਜਿਹੜਾ ਰੇਟ ਲੱਗ ਗਿਆ ਜੀ। ਤੂੜੀ ਬਾਹਰ ਦੀ ਸੀਗੀ ਜੀ ਤੇ ਤਿੰਨ ਸੌ ਤੇ ਤੀਹ ਰੁਪਏ ਤੱਕ ਜਿਹੜਾ ਰੇਟ ਲੱਗ ਗਿਆ ਜੀ। ਤੂੜੀ ਵਿਖਾਈਏ ਤੁਹਾਨੂੰ ਜਿਹਦੀ ਹੁਣ ਬੋਲੀ ਹੋਊਗੀ। ਬਾਕੀ ਤੁਸੀਂ ਕਮੈਂਟ ਕਰੀ ਰੱਖਿਆ ਕਰੋ ਬਈ ਕੀ ਰੇਟ ਤੁਹਾਡੇ ਏਰੀਏ ਚੱਲੀ ਜਾਂਦਾ। ਲੋ ਬਾਈ, ਤੂੜੀ ਵਧੀਆ ਜੀ, ਵੇਹਣੇ ਵੀ ਕਿੱਥੋਂ ਤੱਕ ਰੇਟ ਜਾਊਗਾ ਇਹਦਾ।
ਮੋਟਰਸਾਈਕਲ ਫੇੜ ਦਿੰਦਾ ਪਾਸੇ ਨੂੰ।
ਬਾਈ ਅੰਦਰਲੀ ਬਾਹਰ ਦੀ ਐਂ ਨਿਕਲੂਗੀ, ਬਾਹਰ ਦੀ ਤੂੜੀ ਦੇ ਨਾਲ ਦੀ ਬਾਈ ਬੋਲੋ। ਢਾਈ ਸੌ ਰੁਪਿਆ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਤਿੰਨ ਸੌ ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ ਬੋਲਾਂਗੇ ਨਾ? ਤਿੰਨ ਸੌ ਨੱਬੇ ਰੁਪਏ।
ਤਿੰਨ ਸੌ ਤੇ ਨੱਬੇ ਰੁਪਏ ਅੱਜ ਦੱਸ ਦਗੇ ਬਾਈ, ਚਾਰ ਸੌ ਤੋਂ ਤਿੰਨ ਸੌ ਚਾਰ ਸੌ ਬਸ ਇੱਥੇ ਜੇ ਰੇਟ ਰਹਿਣ ਵਾਲਾ। ਜਿਹੜੇ ਗਾਹਕ ਗੂਕ ਹੈਗੇ ਬਸ ਨਗ ਜਿਹੜੇ ਅੱਜ ਜ਼ਿਆਦੇ ਆ ਜੀ, ਹਨਾ। ਤੇ ਅਗਲੇ ਨਗ ਦਾ ਵੇਹਣੇ ਆ ਵੀ ਰੇਟ ਕਿੱਥੋਂ ਤੱਕ ਜਿਹੜਾ ਜਾ ਪਾਉਂਦਾ।
ਚੱਲੀ ਜਾਂਦਾ ਜੀ। ਨਾਲ ਦੀ ਆ ਇੱਕ ਤਾਂ ਹੈਗੀ ਯਾਰ ਲੱਗਦੀ
ਹਾਂ ਹਾਂ, ਬਾਹਰ ਦੀ ਆ, ਆਪਾਂ ਕਿਹੜਾ ਅੰਦਰ ਦੀ ਕੋਈ।
ਤੂੜੀ ਬਾਹਰ ਦੀ ਹੋਊਗੀ ਸੁੱਕੀ ਪਰ। ਬੋਲੋ ਬਾਈ।
ਇਹ ਤੂੜੀ ਸਾਫ ਆ, ਵਧੀਆ ਤੂੜੀ ਨਿਕਲਦੀ, ਦੋ ਟਰਾਲੀਆਂ ਲਾ ਕੇ।
ਦੋ ਸੌ ਰੁਪਿਆ, ਪੰਜ, ਦਸ, ਪੰਦਰਾਂ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਪਝੱਤਰ ਬੋਲਾਂਗੇ ਨਾ?
ਤੇ ਵਧੀਆ ਤੂੜੀ ਆ।
ਤਿੰਨ ਸੌ ਪਝੱਤਰ ਰੁਪਏ ਬਾਈ।
ਲਓ ਜੀ, ਤਿੰਨ ਸੌ ਤੇ ਪਝੱਤਰ ਰੁਪਏ ਜਿਹੜਾ ਰੇਟ ਲੱਗ ਗਿਆ ਜੀ। ਆਹ ਕੁਆਲਿਟੀ ਸੀ ਤੂੜੀ ਦੀ ਵਧੀਆ ਜੀ, ਤਿੰਨ ਸੌ ਤੇ ਪਝੱਤਰ ਰੁਪਏ।
ਲਓ ਜੀ, ਨਗ ਜਿਹੜੇ ਰਹਿ ਗਏ ਤਿੰਨ ਚਾਰ, ਜਿਹੜਾ ਆਦੇ ਸਣੇ ਚਾਰ ਬੰਦੇ ਆ, ਇਹਦੀ ਹੁਣ ਬੋਲੀ ਲੱਗੀ ਹੋਈ।
ਯਾਰ ਖਾਲੀ ਦੇਖ ਲਓ ਆਪਦਾ ਬਈ। ਬੋਲੋ ਬੋਲੋ, ਹਾਂ ਕਹੋ।
ਉਹ ਆਟ ਬਾਲੀ ਪਈ।
ਚਲੋ ਠੀਕ ਆ, ਨਹੀਂ ਜਾਂਦਾ ਬਈ। ਚਾਰ ਸੌ, ਚਾਰ ਸੌ, ਚਾਰ ਸੌ ਬੋਲਾਂ ਬਈ ਕਿਨੇ?
ਦਸ ਕਰ ਦੇ।
ਦਸ ਰੁਪਏ, ਦਸ ਰੁਪਏ ਬੋਲਾਂਗੇ ਨਾ। ਚਾਰ ਸੌ ਦਾ ਬਈ ਕਿੱਥੇ ਜਾਣੀ?
ਲਓ ਜੀ, ਤੂੜੀ ਬਈ ਵਧੀਆ ਸੀਗੀ, ਚਾਰ ਸੌ ਤੋਂ ਸ਼ੁਰੂ ਹੋਈ ਜਿਹੜੀ ਬੋਲੀ, ਚਾਰ ਸੌ ਤੇ ਦਸ ਰੁਪਏ ਤੱਕ ਜਿਹੜਾ ਹਾਲਾਂਕਿ ਗਈ ਹੈ ਜੀ, ਤੇ ਚਾਰ ਸੌ ਦਸ ਰੁਪਏ। ਲਓ ਬਾਈ ਜੀ, ਬੰਦ ਤੂੜੀ ਆ ਇਹ, ਹੈ ਵਿੱਚ ਪੰਡਾਂ ਵਾਲੀ ਆ, ਹੋਊਗੀ ਵੱਧ ਤੋਂ ਵੱਧ ਅੱਠ ਨੌ ਕੁਆਂਟਲ। ਤੇ ਇਹਦੀ ਬੋਲੀ ਵੇਹਣੇ ਆ ਵੀ ਕਿੱਥੋਂ ਤੱਕ ਜਿਹੜਾ ਰੇਟ ਜਾਊਗਾ ਜੀ।
ਉਹਦੇ ਕੋਲ ਹੈਗਾ, ਲਿਖਿਆ ਨਹੀਂ?
ਇਹ ਤਾਂ ਹੈਗੀ ਨਹੀਂ ਨੰਬਰ, ਗੱਲ ਹੀ ਹੋਣੀ ਹੈ।
ਲਿਖ ਲੈ ਯਾਰ ਮੜੇ ਜਾ।
ਬੋਲ ਫਿਰ।
ਪਚਾਸੀ ਪੰਜ ਸੌ ਅੱਸੀ
ਬਾਅਦ ਦਾ ਪਤਾ ਨਹੀਂ।
ਇਕਾਨਵੇਂ ਤਿੰਨ ਸੌ ਸੈਂਤੀ। ਸਾਰਾ ਪਤਾ ਇਹਨੂੰ ਪਤਾ ਨਹੀਂ। ਇਹਦੀ ਆ ਬਾਈ, ਇਹ ਚੰਗੀ ਹੈ। ਦੱਸਦਾ ਚਾਰ ਸੌ, ਚਾਰ ਸੌ ਪੰਜ ਰੁਪਏ, ਦਸ ਰੁਪਏ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਰ ਸੌ ਪੈਂਤੀ ਬੋਲਾਂਗੇ ਨਾ। ਚਾਰ ਸੌ ਪੈਂਤੀ ਰੁਪਏ ਬਾਈ ਜੀ।
ਲਓ ਜੀ, ਚਾਰ ਸੌ ਪੈਂਤੀ ਰੁਪਏ, ਹੁਣ ਵਧੀਆ ਰੇਟ ਮਾੜਾ ਜਿਹਾ ਬਾਈ, ਚਾਰ ਸੌ ਤੇ ਪੈਂਤੀ ਰੁਪਏ ਜਿਹੜਾ ਰੇਟ ਲੱਗ ਗਿਆ ਜੀ ਆਹ ਨਗ ਦਾ। ਤੂੜੀ ਵਧੀਆ ਸੀਗੀ ਜੀ, ਸਿਰਾ ਕੁਆਲਿਟੀ ਸੀਗੀ। ਦੋ ਨਗ ਰਹਿ ਗਏ ਜਿਹੜੇ ਲਾਸਟ, ਇਹਨਾਂ ਰੇਟ ਵੇਖੋਗੇ ਬਾਈ। ਬੱਲੇ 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 ਬੱਲੇ, ਗਾਗੂ ਕਾਲੇ ਪਏ ਆ ਜੀ।
ਬਾਈ ਬਾਹਰ ਦੀ ਅੰਦਰ ਦੀ?
ਅੰਦਰ ਦੀ ਹੈ ਬਾਈ, ਉਹ
ਅੰਦਰ ਦੀ ਆ ਬਾਈ।
ਹੈ ਤੇਰਾ।
ਚਾਰ ਸੌ ਨਹੀਂ ਕਿਰਾਇਆ ਕੋਈ ਨਹੀਂ ਬਾਈ, ਲਾ ਲੈਣੇ ਦਾ ਸ਼ਹਿਰ ਦੀ ਆ। ਚਾਰ ਸੌ, ਚਾਰ ਸੌ ਐਵੇਂ ਸੀ, ਚਾਰ ਸੌ ਬੋਲਾਂਗੇ ਨਾ। ਚਾਰ ਸੌ ਰੁਪਏ ਚੱਲਦਾ ਰਾ।
ਲਓ ਜੀ, ਠੀਕ ਆ, ਚਾਰ ਸੌ ਰੁਪਈਆ ਜਿਹੜਾ ਰੇਟ ਲੱਗ ਗਿਆ ਜੀ, ਸਿਰਾ ਰੇਟ ਚਾਰ ਸੌ ਤੋਂ ਸ਼ੁਰੂ ਹੋ ਕੇ ਚਾਰ ਸੌ ਤੇ ਮੁੱਕ ਗਿਆ। ਲਓ ਜੀ, ਚਾਰ ਸੌ ਰੁਪਈਆ। ਤੇ ਲਓ ਬਾਈ, ਲਾਸਟ ਨਗ ਰਹਿ ਗਿਆ, ਤੇ ਇਹਦਾ ਵੇਣੇ ਕਿੱਥੋਂ ਕੁ ਤੱਕ ਜਿਹੜਾ ਰੇਟ ਜਾਂਦਾ। ਤੂੜੀ ਵੇਖੋ ਪਹਿਲਾਂ ਤਾਂ, ਐ ਕੁਆਲਿਟੀ ਜਿਹੜੀ ਸਿਰਾ ਅੰਦਰ ਦੀ ਤੂੜੀ ਆ ਬਾਈ।
ਆਪਣੀ ਆ?
ਹਾਂ ਹਾਂ, ਮੇਰੀ ਮੇਰੀ ਸ਼ਹਿਰ ਚ ਰੱਖੀ, ਦੂਰੋਂ ਰੱਖੀ।
ਬਾਹਰ ਦੀ ਆ?
ਹਾਂ, ਨਹੀਂ ਨਹੀਂ, ਅੰਦਰਲੀ ਆ, ਅੰਦਰਲੀ ਅੰਦਰ ਅੰਦਰਲੀ ਅੰਦਰਲੀ।
ਹੈਂ? ਉਹੀ ਨਾ।
ਨਹੀਂ ਨਹੀਂ ਨਹੀਂ, ਹਾਂ ਕਿਉਂ ਸੀ ਆ, ਅੰਦਰਲੀ ਆ ਯਾਰ।
ਅੰਦਰ ਦੀ ਤੂੜੀ ਬੋਲੋ ਬਾਈ।
ਅੰਦਰ ਦੀ।
ਹੈਪੀ ਤੂੰ ਬੋਲ। ਢਾਈ ਸੌ ਰੁਪਿਆ, ਸੱਠ, ਪੈਂਹਠ, ਸੱਤ ਹੈ, ਅੱਸੀ, ਪਚਾਸੀ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਤਿੰਨ ਸੌ ਵੀਹ ਬੋਲਾਂਗੇ ਨਾ, ਤਿੰਨ ਸੌ ਵੀਹ ਰੁਪਏ ਬਾਈ।
ਲਓ ਜੀ, ਰੇਟ ਲੱਗ ਗਿਆ ਜੀ ਲਾਸਟ ਨਗ ਦਾ ਜਿਹੜਾ ਤਿੰਨ ਸੌ ਤੇ ਵੀਹ ਰੁਪਏ ਨਗ ਜਿਹੜੇ ਅੱਜ ਬਾਰਾਂ ਆਏ ਸੀਗੇ ਜੀ। ਸਿਰਾ ਰੇਟ ਦੀ ਗੱਲ ਕਰੀਏ ਚਾਰ ਸੌ ਤੇ ਤੀਹ ਰੁਪਏ ਤੱਕ ਜਿਹੜਾ ਰੇਟ ਗਿਆ ਜੀ। ਬਾਕੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੀ ਰੱਖਿਆ ਕਰੋ। ਬਾਕੀ ਧੰਨਵਾਦ ਬਾਈ ਜੀ ਤੁਹਾਡਾ ਵੀਡੀਓ ਨਾਲ ਜੁੜਨ ਵਾਸਤੇ। ਲਓ ਜੀ, ਮਿਲਦੇ ਹਾਂ ਕੱਲ ਦੀ ਵੀਡੀਓ 'ਚ ਜੀ।